49 ਦੇ ਵਿੱਚ 98 ਸਾਲ, 1849 ਚ, 1849 ਚ ਪੰਜਾਬ ਤੇ ਕਬਜ਼ਾ ਹੋ ਜਾਂਦਾ ਹੈ।
ਠੀਕ ਹੈ।
ਪੂਰੀ ਤਰ੍ਹਾਂ। ਆ ਬੱਦੋਵਾਲ ਦੀਆਂ ਲਾਸਟ ਲੜਾਈਆਂ ਹੁੰਦੀਆਂ ਅਖੀਰਲੀਆਂ, ਬਸ ਖਤਮ।
ਅੰਗਰੇਜ਼ਾਂ ਦਾ।
ਸਾਰਾ ਲੁਧਿਆਣਾ ਅੰਗਰੇਜ਼ ਦੇ ਨਾਲ ਸੀ। ਜਿਹੜਾ ਅੱਜ ਕੱਲ੍ਹ ਦਾ ਬਹੁਤ ਅਗਾਂਹ ਵਧੂ ਲੁਧਿਆਣਾ ਨਾ ਸਾਰਾ, ਮੈਂ ਇਹਦਾ ਨਾਂ ਰੱਖਿਆ ਅਗਾਂਹ ਵਧੂ ਲੁਧਿਆਣਾ।
ਹੂੰ ਹੂੰ ਅੱਛਾ, ਉਹ ਕਿਉਂ?
ਹਾਂ, ਆਪਦੇ ਆਪ ਨੂੰ ਅਗਾਂਹ ਵਧੂ ਕਹਿੰਦੇ ਆ ਨਾ, ਵੀ ਸਾਨੂੰ ਕੱਪੜੇ ਪਾਉਣੇ ਆਉਂਦੇ ਆ, ਸਾਨੂੰ ਅੰਗਰੇਜ਼ੀ ਆਉਂਦੀ ਹੈ, ਸਾਡਾ ਵਿਕਾਸ ਬੜਾ ਹੋਇਆ।
ਸਮਾਰਟ ਸਿਟੀ। ਹੂੰ
ਮੈਂ ਕਿਹਾ ਤੁਸੀਂ ਤਾਂ ਅੰਗਰੇਜ਼ ਦੇ ਨਾਲ ਖੜ੍ਹੇ ਸੀ, ਤੁਹਾਨੂੰ ਤਾਂ ਇਹ ਨਹੀਂ ਪਤਾ ਵੀ ਤੁਸੀਂ ਕਿਹੜੇ ਮੁਲਕ ਦੀ ਪਰਜਾ ਹੋ। ਮੈਂ ਤੁਸੀਂ ਕੰਪਨੀ ਦੇ ਨਾਲ ਖੜ੍ਹੇ ਸੀ, ਗੁਲਾਮੋ ਜਹਾਨ ਦਿਓ। ਮੈਂ ਉਹਨਾਂ ਲੋਕਾਂ ਨੂੰ ਕਹਿ ਦੇਣਾ ਉਹਦੇ ਵਿੱਚ ਬਹਿ ਕੇ, ਹੁਣ ਤੁਸੀਂ ਕਿੱਥੋਂ ਐਡਵਾਂਸ ਹੋ ਗਏ? ਮੈਂ ਕਿਹਾ ਐਡਵਾਂਸ ਹੋਣ ਵਾਸਤੇ ਬੰਦੇ ਦਾ ਬਹੁਤ ਕੁ ਵੱਡਾ, ਬਹੁਤ ਕੁ ਵੱਡਾ, ਬਹੁਤ ਕੁ ਗਿਆਨ ਹੁੰਦਾ, ਬਹੁਤ ਕੁ ਕਿਰਦਾਰ ਹੁੰਦਾ।
ਹੂੰ ਬਿਲਕੁਲ।
ਹਾਂਜੀ, ਇਹਨਾਂ ਲੋਕਾਂ ਨੇ ਤਾਂ ਪੰਜਾਬ ਦਾ ਸਤਿਆਨਾਸ਼ ਕਰਵਾਇਆ ਸੀ। ਆਹ ਆਪਾਂ ਜਿਹੜੇ ਪਾਸੇ ਇੱਥੇ ਬੈਠੇ ਹਾਂ, ਵੇਖੋ ਇਹ ਵੀ ਪਾਸਾ ਅੰਗਰੇਜ਼ ਦੇ ਕੋਲੇ ਸੀ, ਈਸਟ ਇੰਡੀਆ ਕੰਪਨੀ ਦਾ ਹਿੱਸਾ ਸੀ। ਰੋਪੜ ਦੀ ਸੰਧੀ ਹੋਈ ਹੈ।
ਹੂੰ।
ਹਾਂ।